ਅੱਜ ਦੀ ਵੀਡੀਓ 'ਚ ਨਾ ਬਾਈ ਆਪਾਂ ਗੱਲ ਕਰਾਂਗੇ ਗੱਭਣ ਮੱਝਾਂ ਦੀ ਜਾਂ ਝੋਟੀਆਂ ਜਿਵੇਂ ਪਹਿਲਣਾਂ ਹਨਾ, ਉਹਨਾਂ ਦੀ ਕੀ ਦੇਖਭਾਲ ਆ ਤੇ ਕੀ ਫੀਡ ਦੇਣੀ ਆ ਉਹਨਾਂ ਨੂੰ, ਕੀ ਸਾਂਭ ਸੰਭਾਲ ਆ। ਜਿਵੇਂ ਸੱਜਣੋ ਮੈਂ ਆਪ ਜਿਹੜੇ ਤਰੀਕੇ ਨਾਲ ਕਰਦਾ, ਆਪਾਂ ਤੁਹਾਨੂੰ ਉਹੀ ਸ਼ੇਅਰ ਕਰਦੇ ਆ, ਕਿਸੇ ਭਰਾ ਦਾ ਫਾਇਦਾ ਹੋਊਗਾ ਤਾਂ ਆਪਾਂ ਆਪਣੇ ਚੈਨਲ ਤੇ ਵੀਡੀਓ ਪਾ ਦਿੰਨੇ ਆ। ਵੀਡੀਓ ਸ਼ੁਰੂ ਤੋਂ ਪਹਿਲਾਂ ਇੱਕ ਬੇਨਤੀ ਆ ਬਾਈ ਬਣੇ, ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ, ਸਾਰੀ ਦੇਖ ਲਓ ਜੇ ਤੁਹਾਨੂੰ ਚੰਗੀ ਲੱਗੂ ਹਨਾ। ਤਾਂ ਫਾਇਦੇ ਦੀ ਗੱਲ ਹੀ ਕਰੂੰਗਾ, ਉਹ ਭਰਾਵਾਂ ਵਾਸਤੇ ਵੀਡੀਓ ਜਿਹੜੇ ਕੁਝ ਕਰਨਾ ਚਾਹੁੰਦੇ ਆ, ਕੋਈ ਚੰਗੀ ਆਪਦੀ ਨਸਲ ਤੇ ਜਾਂ ਆਪਦੇ ਪਸ਼ੂ ਤੋਂ ਅਗਲੇ ਸੂਏ ਵਧੀਆ ਚੰਗਾ ਦੁੱਧ ਲੈਣਾ ਚਾਹੁੰਦੇ ਆ। ਹੁਣ ਮੇਨ ਗੱਲ ਕਰਦੇ ਆ ਆਪਾਂ, ਜਿਵੇਂ ਬਾਈ ਜਾਂ ਤਾਂ ਪਹਿਲਣਾਂ ਅੱਸਰ ਝੋਟੀਆਂ ਲਾ ਲਓ ਜਿਹੜੀਆਂ ਗੱਭਣ ਹੁੰਦੀਆਂ ਹਨਾ, 6-7 ਮਹੀਨੇ ਤਾਂ ਉਹਨਾਂ ਨੂੰ ਬਿਲਕੁਲ ਤੁਸੀਂ ਨੋਰਮਲ ਰੱਖੋ। ਜਦੋਂ ਗੱਭਣ ਹੋ ਜਾਂਦੀ ਹੈ ਬਾਈ, ਹਰਾ ਚਾਰਾ ਤੇ ਨੋਰਮਲ ਜਮਾ ਕਿਲੋ ਇੱਕ ਡੰਗ ਦੀ, ਕਿਲੋ ਫੀਡ, ਕਿਲੋ ਸੁਬਾਹ ਕਿਲੋ ਸ਼ਾਮ ਤੇ, ਵਧੀਆ ਸਰੀਰ ਰਹੂਗਾ, ਵਧੀਆ ਪਸ਼ੂ ਸੈੱਟ ਰਹੂਗਾ। ਜਿਵੇਂ ਆਹ ਝੋਟੀ ਆਪਣੀ 6 ਮਹੀਨਿਆਂ ਦੀ ਗੱਭਣ ਆ, ਨੋਰਮਲ ਹਰੇ ਚਾਰੇ ਫੀਡ ਤੇ ਆ ਇਹ। ਜਦੋਂ ਰਹਿ ਜਾਣ 3 ਮਹੀਨੇ ਬਾਈ ਜੀ, ਹੁਣ ਗਰਮੀ ਦੀ ਰੁੱਤ ਆ, ਇੱਕ ਦਿਨ ਛੱਡ ਕੇ ਵਧੀਆ ਸਰ੍ਹੋਂ ਦਾ ਤੇਲ 100 ਤੋਂ 150 ਗ੍ਰਾਮ ਪਾਓ, ਪਸ਼ੂ ਦਾ ਸਰੀਰ ਵੀ ਵਧੀਆ ਰਾਜੀ ਹੋ ਜੂ, ਕਾਲੇ ਸ਼ਾਹ ਹੋ ਜਾਣਗੇ, ਜੂੰ ਚਿਚੜੀ ਸਾਰੇ ਕਾਸੇ ਤੋਂ ਬਚਾਅ ਹੋਊਗਾ। ਨੰਬਰ 2 ਤੇ ਬਾਈ ਲੇਵਾ ਲੂਵਾ ਵਧੀਆ ਬਣੂਗਾ ਜੇ ਤੁਸੀਂ ਸਰ੍ਹੋਂ ਦਾ ਤੇਲ ਹੁਣ ਪਾਓ, ਨਾਲ ਵਾਈਟਮ ਐਚ ਦਿਓ, ਥਣ ਥੁਣ ਤੇ ਸ਼ਾਈਨਿੰਗ ਆਉਂਦੀ ਹੈ, ਸਰੀਰ ਚਮਕਦਾ ਬਾਈ ਉਹਦੇ ਨਾਲ। ਜਿਵੇਂ ਦੋਸਤੋ ਦੁੱਧ ਵਾਲੀਆਂ ਮੱਝਾਂ ਦੀ ਗੱਲ ਕਰਾਂ ਵੀ ਉਹਨਾਂ ਨੂੰ ਕੀ ਦੇਖਭਾਲ ਆ, ਤੇ ਜਿਵੇਂ ਮੈਂ ਹਨਾ ਆਪਣੀ ਆ ਰੌਣਕ ਮੱਝ ਤੇ ਲਾ ਲਓ ਯਾਰ, ਇਹ 6 ਮਹੀਨਿਆਂ ਦੀ ਹੁਣ ਗੱਭਣ ਆ ਬਾਈ, 10 ਕਿਲੋ ਦੁੱਧ ਇਹ ਅਜੇ ਦੇਈ ਜਾਂਦੀ ਆ, ਪੂਰੀ ਫੁੱਲ ਤੋਕੜ ਹੋ ਕੇ ਮੰਨ ਕੇ ਚੱਲੋ। ਤੇ ਜਦੋਂ ਇਹਨੂੰ ਡਰਾਈ ਦਾ ਜਿਹੜਾ ਕੰਮ ਆ, ਵਿੱਚ ਭਰਾ ਪਤਾ ਕੀ ਕਹਿੰਦੇ ਹੁੰਦੇ ਆ ਵੀ ਸਾਡੀ ਮੱਝ ਤਾਂ ਯਾਰ ਜਮਾ ਜਿੱਦੇ ਸੂਣਾ ਹੁੰਦਾ ਉਹਦੇ ਆਥਣੇ ਵੀ ਅਸੀਂ ਧਾਰ ਕੱਢੀ ਆ, ਤੜਕੇ ਉਹ ਸੂ ਪੈਂਦੀ ਆ। ਬਾਈ ਉਹਨੂੰ ਸਮਾਉਣ ਦਾ ਫਿਰ ਕੋਈ ਫਾਇਦਾ ਨਹੀਂ, ਉਹਨੇ ਓਨਾ ਹੀ ਜਿਹੜਾ 3-4 ਕਿਲੋ ਦੁੱਧ ਦਿੰਦੀ ਆ ਉਹ ਓਨਾ ਹੀ ਦਊਗੀ, ਉਹਦਾ ਕੋਈ ਫਾਇਦੇ ਵਾਲੀ ਗੱਲ ਨਹੀਂ। ਇਹ ਤੋਂ ਤਾਂ ਤੁਸੀਂ ਉਹਨੂੰ ਸੂਏ ਹੀ ਨਾ ਲਓ ਵਿਚਾਰੀ ਤੋਂ ਦੁੱਧ, ਧਾਰਾਂ ਕੱਢਦੇ ਰਹੋ ਬਸ, ਉਹੀ ਠੀਕ ਆ। ਜੇ ਤੁਸੀਂ ਸਹੀ ਸੂਏ 'ਚ ਦੁੱਧ ਲੈਣਾ ਬਾਈ, ਘੱਟ ਤੋਂ ਘੱਟ ਮੱਝ ਨੂੰ 2.5 ਤੋਂ 3 ਮਹੀਨੇ ਪਹਿਲਾਂ ਦੁੱਧ ਤੋਂ ਛੱਡਣਾ ਚਾਹੀਦਾ ਬਾਈ। ਉਹਦੇ ਨਾਲ ਇੱਕ ਤਾਂ ਪਸ਼ੂ ਦਾ ਸਰੀਰ ਵਧੀਆ ਸੈੱਟ ਹੋ ਜੂ, ਜੇ ਪਸ਼ੂ ਲਿੱਸਾ ਰਾਜੀ ਹੋ ਜੂਗਾ, ਜਿੰਨੀਆਂ ਕਮੀਆਂ ਪੇਸ਼ੀਆਂ ਸਾਰੀਆਂ ਪਸ਼ੂ ਮੇਨਟੇਨ ਕਰ ਜਾਂਦਾ, ਸੈੱਟ ਹੋ ਜਾਂਦਾ ਬਾਈ। ਠੀਕ ਆ, ਜਿੱਦੇ ਸੂਣਾ ਪਸ਼ੂ ਨੇ ਉੱਦੇ ਵੀ ਤੁਸੀਂ ਦੁੱਧ ਕੱਢੀ ਗਏ, ਉਹਨੇ ਕੀ ਉਹਦੇ ਬੱਚੇ ਨੂੰ ਲੱਗੂ ਤੇ ਉਹਨੇ ਕੀ ਗਾਹਾਂ ਦੁੱਧ ਦੇਣਾ ਗਾ। ਇਹ ਬਹੁਤ ਮਾੜੀ ਗੱਲ ਆ ਵੀ ਹਾਂ ਜਿੱਦੇ ਸੂੰਦੀ ਸਾਡੀ ਮੱਝ ਤਾਂ ਉੱਦੇ ਤੱਕ ਦੁੱਧ ਦਿੰਦੀ ਆ, ਇਹ ਆਪਾਂ ਸਹੀ ਨਹੀਂ ਸਮਝਦੇ। ਬਾਕੀ ਜਿਹੜੇ ਤਰੀਕੇ ਨਾਲ ਮੈਂ ਹਨਾ ਤੁਹਾਨੂੰ ਕਹਿਣਾ ਵੀ 2.5 ਤੋਂ 3 ਮਹੀਨੇ ਪਹਿਲਾਂ ਬਾਈ ਜੀ ਮੱਝ ਨੂੰ ਛੱਡ ਦਿਓ ਦੁੱਧ ਤੋਂ ਬਾਈ। ਹੁਣ ਜਿਵੇਂ ਇਹ 6ਵੇਂ ਮਹੀਨੇ 'ਚ ਆ 10 ਕਿਲੋ ਦੁੱਧ ਇਹ ਦੇਈ ਜਾਂਦੀ ਆ। ਡਰਾਈ ਕਰਨ ਦਾ ਤਰੀਕਾ ਪਤਾ ਕੀ ਆ ਬਾਈ ਦੁੱਧ ਤੋਂ ਹਟਾਉਣ ਦਾ ਪਸ਼ੂ ਨੂੰ?
ਆਪਾਂ ਇਹਦੀ ਫੀਡ ਬਿਲਕੁਲ ਹੌਲੀ ਹੌਲੀ ਘਟਾਉਂਦੇ ਜਾਵਾਂਗੇ। ਜਦੋਂ ਘਟਾਉਂਦੇ ਜਾਵਾਂਗੇ ਬਾਈ, ਇਹ ਆਟੋਮੈਟਿਕ ਦੁੱਧ ਘਟਦੀ ਜਾਊਗੀ। ਦੋਵੇਂ ਡੰਗਾਂ ਤੋਂ ਆਪਾਂ ਇੱਕ ਡੰਗ ਤੇ ਪਾ ਲਾਂਗੇ। ਜਿੱਦੇ 6.5 ਮਹੀਨਿਆਂ ਦੀ ਗੱਭਣ ਹੋ ਗਈ ਇਹ, ਇੱਕ ਡੰਗ ਤੇ ਪਾ ਕੇ ਫਿਰ ਬਾਈ ਜੀ ਇਹਦੀ ਜਮਾ ਫੀਡ ਬੰਦ ਕਰਕੇ ਹੌਲੀ ਹੌਲੀ ਬਿਲਕੁਲ ਜਦੋਂ ਕਿਲੋ ਅੱਧਾ ਕਿਲੋ ਦੁੱਧ ਤੇ ਆ ਗਈ ਤਾਂ ਇੱਕ ਦਿਨ ਛੱਡ ਕੇ ਆਪਾਂ ਇਹਦਾ ਦੁੱਧ ਕੱਢਿਆ ਕਰਾਂਗੇ। ਬਿਲਕੁਲ ਫਿਰ ਸੁੱਕ ਜੂਗੀ ਦੁੱਧ, ਹਰੇ ਚਾਰੇ ਤੇ ਇਕੱਲੀ ਤੂੜੀ ਤੇ ਕਰ ਦਾਂਗੇ ਇੱਕ ਹਫ਼ਤਾ। ਇੱਕ ਹਫ਼ਤਾ ਜਦੋਂ ਦੋਸਤੋ ਹਰੇ ਚਾਰੇ ਇਕੱਲੇ ਤੂੜੀ ਤੇ ਕਰਤੀ, ਜਮਾ ਦੁੱਧੋਂ ਪਸ਼ੂ ਸੁੱਕ ਜੂਗਾ। ਉਹਦੇ ਕੈਪਰਾਵਿਨ ਡਰਾਈ ਟਿਊਬਾਂ ਭਰ ਦਾਂਗੇ ਥਣਾਂ 'ਚ, ਤਾਂ ਕਿ ਥਣ ਵੀ ਬਚੇ ਰਹਿਣ ਬਿਮਾਰੀ ਤੋਂ ਤੇ ਪਸ਼ੂ ਅਗਲੇ ਸੂਏ ਵਾਸਤੇ ਤਿਆਰ ਵੀ ਹੁੰਦਾ ਜਾਵੇ। ਨਾਲ ਸਰੋਂ ਦਾ ਤੇਲ ਪਾਵਾਂਗੇ। ਜਿਹੜੀ ਫੀਡ ਆ ਦੋਸਤੋ, 2 ਮਹੀਨੇ ਸੂਣ 'ਚ ਜਿੱਦੇ ਰਹਿ ਗਏ ਉਦੇ ਸ਼ੁਰੂ ਕਰੂੰਗਾ ਮੈਂ 2 ਤੋਂ 2.5 ਕਿਲੋ ਇੱਕ ਡੰਗ ਦੀ। ਫਿਰ ਜਦੋਂ 2 ਮਹੀਨੇ ਪਹਿਲਾਂ ਚੰਗੀ ਫੀਡ ਪਾਵਾਂਗੇ। ਸੂਣ ਤੋਂ ਜਦੋਂ 25 ਦਿਨ ਰਹਿ ਗਏ ਬਾਈ, ਟ੍ਰਾਂਜੈਕਸ਼ਨ ਮਿਕਸ ਕਾਰਗਿਲ ਦੀ ਫੀਡ ਪਾਉਣਾ ਹੁੰਦਾ, ਬਹੁਤ ਸੋਹਣਾ ਰਿਜ਼ਲਟ ਮਿਲਦਾ, ਜੇਰ ਵੀ ਵਧੀਆ ਪੈ ਜਾਂਦੀ ਹੈ, ਪਸ਼ੂ ਸੂ ਵੀ ਸੌਖਾ ਪੈਂਦਾ। ਬਾਕੀ ਬਾਈ ਬਣੇ ਜੇ ਵੀਡੀਓ ਚੰਗੀ ਲੱਗੂ, ਅੱਗੇ ਜ਼ਰੂਰ ਸ਼ੇਅਰ ਕਰਿਓ। Ronak dairy farm, ਪਿੰਡ ਕੋਟਭਾਰਾ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ।